Sunanda Sharma ਵੱਲੋਂ ਵਿੱਕੀ ਧਾਲੀਵਾਲ ਤੇ ਲਾਏ ਇਲਜ਼ਾਮਾਂ ਤੋਂ ਬਾਅਦ ਅੱਜ Shree Brar ਵੀ Sunanda Sharma ਦੇ ਹੱਕ ਵਿੱਚ ਬੋਲਿਆ ਤੇ ਉਸਨੇ ਇੱਕ ਪੋਸਟ ਰਾਹੀਂ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਅਸੀਂ ਅੱਜ ਪਿੰਕੀ ਧਾਲੀਵਾਲ ਵੱਲੋਂ ਸਾਡੇ ਨਾਲ ਕੀਤੀ ਧੋਖੇਬਾਜ਼ੀ ਦੀ ਕੰਪਲੇਨ ਵਿਦ ਪ੍ਰੂਫ ਦਰਜ ਕਰਵਾਈ ਜੀ। ਸਭ ਤੋਂ ਪਹਿਲਾਂ ਮੈਂ Sunanda Sharma ਲਈ ਬਹੁਤ ਮਾਣ ਮਹਿਸੂਸ ਕਰਦਾ ਕਿ ਉਸਨੇ ਇੱਕ ਵੱਡੀ ਜੰਗ ਛੇੜੀ ਹੈ। ਅੱਜ ਤੋਂ 2-3 ਸਾਲ ਪਹਿਲਾਂ ਮੈਂ ਸੀਐਮ ਚਰਨਜੀਤ ਚੰਨੀ ਨੂੰ ਵੀ ਇਸ ਮਸਲੇ ਬਾਰੇ ਦੱਸਿਆ ਸੀ, ਪਰ ਉਹਨਾਂ ਨੇ ਕੋਈ ਗੱਲ ਨਹੀਂ ਖੋਲ੍ਹੀ। ਉਲਟਾ ਇਹਨਾਂ ਲੋਕਾਂ ਨੇ ਮੈਨੂੰ ਹਰ ਪਾਸਿਓਂ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਜ਼ਿੰਦਗੀ ਵਿੱਚ ਆਪਣੀ ਜਾਨ ਬਚਾਉਣਾ ਸਭ ਤੋਂ ਵੱਡਾ ਮਸਲਾ ਬਣ ਗਿਆ। ਮੈਨੂੰ ਉਹ ਸਾਰੀ ਲੜਾਈ ਛੱਡ ਕੇ ਸਾਈਡ ਤੇ ਹੋਣਾ ਪਿਆ, ਜਦੋਂ ਕਿ ਮੇਰੀ ਜ਼ਿੰਦਗੀ 'ਚ ਕਮਾਈ ਦੇ ਬਹੁਤ ਵੱਡੇ ਹਿੱਸੇ ਦਾ Sunanda Sharma ਵਾਂਗ ਕਿਤੇ ਹਿਸਾਬ ਹੀ ਨਹੀਂ ਮਿਲਿਆ। ਪਾਵਰ ਇਹਨਾਂ ਦੀ ਇਸ ਹੱਦ ਤੱਕ ਆ ਕਿ ਮੇਰੇ ਬੈਂਕ ਅਕਾਊਂਟ 'ਚ ਇਹਨਾਂ ਨੇ ਮੇਰਾ ਨੰਬਰ ਚੇਂਜ ਕਰਕੇ ਆਪਣਾ ਪਾ ਦਿੱਤਾ ਅਤੇ ਸਾਰਾ ਕੰਟਰੋਲ ਆਪਣੇ ਅੰਡਰ ਕਰ ਲਿਆ। ਤੁਸੀਂ ਇਸ ਮਸਲੇ ਨੂੰ ਕਾਫੀ ਛੋਟਾ ਸਮਝ ਰਹੇ ਹੋ, ਪਰ ਇਹ ਬਹੁਤ ਵੱਡਾ ਹੈ। ਇਹਨਾਂ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ। ਇਹਨਾਂ ਦੇ ਖਿਲਾਫ ਜੋ ਆਵਾਜ਼ ਚੁੱਕਦਾ ਹੈ, ਇਹ ਸਾਰੇ ਮਿਲ ਕੇ ਉਸ ਦਾ ਕਾਰੋਬਾਰ ਖਤਮ ਕਰ ਦਿੰਦੇ ਨੇ ਅਤੇ ਉਸ ਦੀ ਲਾਈਫ ਅਤੇ ਕਰੈਕਟਰ ਦਾ ਮਜ਼ਾਕ ਬਣਾ ਕੇ ਛੱਡ ਦਿੰਦੇ ਨੇ। ਇਹਨਾਂ ਕੋਲ ਪੈਸਾ ਇੰਨਾ ਹੈ ਕਿ ਜਿਸ ਨਾਲ ਉਹ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਖਰੀਦ ਸਕਦੇ ਨੇ। ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੀ ਅੱਜ ਚੁੱਪ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 90% ਇੰਡਸਟਰੀ ਦੇ ਲੋਕ ਇਹਨਾਂ ਨਾਲ ਨੇ। ਜੋ ਵੀ ਇਹਨਾਂ ਦੇ ਖਿਲਾਫ ਬੋਲਦਾ ਹੈ ਜਾਂ ਆਪਣੇ ਹੱਕ ਦੇ ਪੈਸੇ ਮੰਗਦਾ ਹੈ ਤਾਂ ਉਸ ਦੇ ਅੰਦਰ ਅੰਦਰ ਬਾਈਕਾਟ ਕਰ ਦਿੰਦੇ ਨੇ ਅਤੇ ਇੰਡਸਟਰੀ ਦੇ ਕਾਫੀ ਲੋਕ ਮਿਲ ਕੇ ਉਸ ਨੂੰ ਹਰ ਪਾਸੇ ਤੋਂ ਖਤਮ ਕਰ ਦਿੰਦੇ ਨੇ। ਤੇ ਅਖੀਰ ਵਿੱਚ Shree Brar ਨੇ ਕਿਹਾ ਕਿ ਹੁਣ ਮੈਂ ਜੋ ਕੁਝ ਬੋਲਿਆ, ਇਸ ਦੇ ਨਾਲ ਨਾਲ ਮੇਰੇ ਹੁਣ ਕਈ ਖਿਲਾਫ ਮੇਰੇ ਸਾਜ਼ਿਸ਼ਾਂ ਵੀ ਰਚੀਆਂ ਜਾਣਗੀਆਂ। ਤੇ ਬਾਕੀ ਤੁਸੀਂ Shree Brar ਦੀਆਂ ਗੱਲਾਂ ਨਾਲ ਕਿੰਨਾ ਕੁ ਸਹਿਮਤ ਹੋ ਤਾਂ ਕੀ ਕਹਿਣਾ ਚਾਹੋਗੇ Sunanda Sharma ਬਾਰੇ ਜਾਂ Shree Brar ਬਾਰੇ? ਇਹਨਾਂ ਗੱਲਾਂ ਸੁਣਨ ਤੋਂ ਬਾਅਦ ਕੀ ਕਹੋਗੇ, ਕਮੈਂਟ 'ਚ ਦੱਸਿਓ ਜ਼ਰੂਰ।